ਫੇਰ ਜਾਣੀ ਅੱਗੇ ਨੂੰ।
ਮਾਰੋ ਧੱਕਾ ਮਾਰੋ।
ਅੱਗੇ ਨੂੰ ਨਹੀਂ, ਪਿੱਛੇ ਨੂੰ, ਪਿੱਛੇ ਨੂੰ।
ਚਲੋ ਫਲਾਸ ਫਲਾਟ ਕਰਤਾ।
ਗਾਂਹ ਨੂੰ ਫੇਰ ਸਹੀ ਆ।
ਹਾਂ, ਓਕੇ ਆ।
ਇੱਧਰ ਦੇਖੋ ਭਾਈ, ਮੂੰਹ ਦਿਖਾਈਓ।
ਕੰਮ ਖਤਰੇ ਵਾਲਾ ਹੀ ਆ।
ਲਓ ਵੀ ਮਿੱਤਰੋ, ਉਹ ਬੰਪਰ ਗਿਆ ਓਏ।
Five minutes later.
ਲਓ ਜੀ ਦੋਸਤੋ, ਅੱਜ ਦਾ ਬਲੌਗ ਆਪਾਂ ਲੱਗੇ ਸਟਾਰਟ ਕਰਨ ਨਵੀਂ ਬੈਟਰੀ ਤੋਂ। ਫੋਰਚੂਨਰ ਦੀ ਬੈਟਰੀ ਹੋ ਗਈ ਖਰਾਬ ਤੇ ਸਵੇਰੇ ਸਵੇਰੇ ਲੱਗ ਗਿਆ ਛੇ ਹਜ਼ਾਰ ਰੁਪਿਆ ਬੈਟਰੀ ਤੇ। ਤੇ ਆਪਣਾ ਘੁੱਲੂ ਰਾਜਾ ਬੈਟਰੀ ਲੈ ਰਿਹਾ, ਪੈਰ ਤੇ ਪੱਟੀ ਬੰਨ੍ਹ ਕੇ। ਪੇਮੈਂਟ ਆ ਗਈ ਆ। ਤੇ ਹਰਗੁਣ, ਅੱਜ ਮਾਮਿਆਂ ਦੇ ਚੱਲਾਂ ਤੂੰ ਹਨਾ ਹੈ। ਤੇ ਆਪਾਂ ਬਲੌਗ ਬਣਾਉਨੇ ਆ ਮਿੱਤਰੋ, ਮੀਂਹ ਦੇ ਵਿੱਚ ਮੀਂਹ ਪੈ ਰਿਹਾ ਅੱਜ ਦਾ ਬਲੌਗ, ਤੇ ਮਿਲਦੇ ਆ ਅੱਗੇ, ਆਜੋ ਫਿਰ। ਲਓ ਵੀ ਮਿੱਤਰੋ, ਦੇਖ ਲਓ ਜੀ ਅੱਜ ਦਾ ਮਾਹੌਲ। ਮੀਂਹ ਕਹਿੰਦੇ ਜੀ ਪੂਰਾ ਠਾਠਾ ਮਾਰਦਾ ਆ ਗਿਆ, ਡਾਂਗਾਂ ਵਾਂਗੂ ਪੈਂਦਾ ਪਿਆ ਮੀਂਹ। ਤੇ ਚੱਲਦੇ ਮੀਂਹ ਦੇ ਵਿੱਚ ਅੱਜ ਬਲੌਗ ਬਣਨਗੇ ਅੱਜ।
ਅੱਜ ਦਾ ਮੰਦਰ ਦੇ ਵਾਂਗ ਚ ਕੱਦੀ ਵਾਰਨੀ ਆ।
ਓਏ ਹੋਏ ਹੋਏ ਹੋਏ, ਤੱਦੂ ਚ ਮੁੰਡਾ ਕਹਿੰਦਾ ਅੱਜ ਪਾਪਾ ਤੱਦੂ ਚ ਗੱਡੀ ਵਾੜਨੀ ਆ। ਤੇ ਨਾਲ ਮੇਰੇ ਕੌਣ ਕੌਣ ਆ ਇਸ ਟਾਈਮ? ਹਰਦੁਨ। ਹਰਦੁਨ ਕਿੱਥੇ ਵਾੜਨੀ ਆ?
ਕੱਦੂ ਦੇ।
ਅੱਜ ਮੀਂਹ ਬਹੁਤ ਪੈਣ ਡਿਆ, ਇਹ ਨਾ ਗੱਲ ਪੁੱਠੀ ਪੈ ਜਾਵੇ ਤੱਦੂ ਚ, ਦੱਦੀ ਫਸ ਜੇ ਤੱਦੂ ਚ।
ਦੱਦੀ ਫਸ ਦੇ।
ਤੇ ਬਲੌਗ ਅੱਜ ਦਾ ਕਹਿੰਦੇ ਪੂਰਾ ਬਲੌਗ ਆਪਾਂ ਨਾ ਪੂਰਾ ਚਿੱਲ ਮੂਡ ਔਨ, ਠੰਡਾ ਠੰਡਾ ਮੌਸਮ ਤੇ ਬਲੌਗ 'ਚ ਪੂਰੀ ਐਂਡ ਕਰਾਉਣੀ ਹੈ, ਧੱਕ ਪਾਉਣੀ ਆ।
ਲੱਤ ਤੇ ਹਾਰੀ ਲੈ ਤੇ ਜਾਊਂ ਮੈਂ।
ਸੋ ਜਿਹੜਾ ਜਿਹੜਾ ਭਰਾ ਸਾਡੇ ਬਲੌਗ ਓਪਨ ਕਰਕੇ ਦੇਖੂਗਾ, ਬਰਫ਼ ਪੈਣ ਲੱਗ ਪਈ ਮੁੰਡਾ ਕਹਿੰਦਾ, ਉਹ ਮੇਰਾ ਵੀਰ ਫੁੱਲ ਬਲੌਗ ਜ਼ਰੂਰ ਦੇਖਿਆ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰੋ, ਸ਼ੇਅਰ ਕਰਿਆ ਕਰੋ ਬਲੌਗ ਨੂੰ।
ਬਰਫ਼ ਪੈਣ ਲੱਗ ਪਈ, ਬਰਫ਼ ਪੈਣ ਲੱਗ ਪਈ।
ਫੁੱਲ ਬਲੌਗ ਦੇਖਣ ਵਾਲੇ ਨੂੰ ਗਿਫਟ ਦਿੱਤੇ ਜਾਣਗੇ। ਕੁੱਲੂ ਬਾਈ, ਕੁਝ ਕਹਿਣਾ ਚਾਹੁੰਦੇ ਆ?
ਕੁਛ ਨਹੀਂ, ਕੁਛ ਨਹੀਂ, ਅੱਜ ਤਹਿਲਕਾ ਹੀ ਮਚੇਗਾ।
ਐ ਮੁੰਡੇ ਕਹਿੰਦੇ ਅੱਜ ਤਹਿਲਕਾ ਮਚੇਗਾ, ਤਹਿਲਕਾ ਸਾਲਾ ਲੱਗਦਾ ਇਹਦੇ ਚੀਮਾ ਹੀ ਨੱਚੇਗਾ ਅੱਜ। ਆ
ਹਾਂ, ਇਹ ਆ ਜੀ ਆਪਣੇ ਫੁੱਫੜ ਜੀ ਦਾ ਫਾਰਮ, ਚੈੱਕ ਕਰੋਗਾ ਮੈਂ ਚੈੱਕ। ਲੈ
ਇਹ ਅੱਗੇ ਦੇਖੀ ਅੱਗੇ
ਹੈ ਟਪਾਣ ਆ ਗਈ।
ਉਹਦੀ ਚੈਨ ਪਕਾ ਓਏ, ਚੈਨ ਪਕਾ ਕੇ ਚੈਨ ਸਾਹਮਣੇ ਚਲਾਵਾਂਗੇ।
ਮੈਂ ਕਿਹਾ ਲੋ ਜੀ, ਹੁਣ ਚੈੱਕ ਕਰ ਲਓ ਗੱਡੀ ਕਿੱਦਾਂ ਦੀ ਆ। ਫੇਰ ਚੈੱਕ ਕਰਾਉਂਦੇ ਆ ਤੁਹਾਨੂੰ ਅੱਗੇ ਕਿੱਦਾਂ ਆਪਾਂ ਕੱਦੂ 'ਚ ਰਗੜਦੇ ਆ ਇਹਨੂੰ, ਦੇਖਦੇ ਆ ਕੀ ਹਾਲਤ ਬਣਦੀ ਆ ਗੱਡੀ ਦੀ। ਚਲੋ ਦੇਖਦੇ ਆ, ਹੁਣ ਆਪਾਂ ਸਿੱਧਾ ਕੱਦੂ ਤੇ ਜਾਂਦੇ ਆ, ਬਾਕੀ ਦੇਖਦੇ ਆ।
ਸਾਨੂੰ ਵੀ ਪਤਾ ਕਹਿਣਾ ਬ੍ਰੇਕ ਹੀ ਨੀ ਲੱਗੀ। ਹਾਂ
ਨਹੀਂ, ਆਟੋਮੈਟਿਕ ਆ, ਪਤਾ ਨਹੀਂ ਲੱਗਾ ਭੁਲੇਖਾ
ਕਲੱਚ ਹੈ ਨੀ ਨਾ ਇਹਦੇ ਚ।
ਹਾਂ, ਉਹ ਬ੍ਰੇਕ ਦੀ ਥਾਂ ਭਰਾ ਬ੍ਰੇਕ
ਪਾਣੀ ਸਿੱਧਾ ਹੀ ਅੱਗੇ ਗਿਆ ਵੈਸੇ,
ਸਿੱਧਾ ਹੀ ਆਟੋ ਦੇ ਅੰਦਰ।
ਜਿਹਦਾ ਬਾਲਟੀ ਨਾਲ ਪਾਣੀ ਨਹੀਂ ਮਾਰੀਦਾ, ਇਦਾਂ ਹੋਇਆ ਕੰਮ।
ਆਂਟੀ ਚਿੱਟੇ ਸੂਟ ਪਾ ਕੇ ਬੈਠੀ, ਉਹਦੀ ਕੱਢਦੀ ਤੂੰ।
ਉਹਦੀ ਲਾਲ ਟੋਪੀ ਭੈਣ ਗਾਰੇ ਨਾਲ ਭਰਤੀ।
ਇਹ
ਹਾਂਜੀ, ਗੱਡੇ ਬਹੁਤ ਐ
ਮੰਗਲੇ ਮੋਟਰਸਾਈਕਲ ਖਿੱਚਤਾ ਉਹਦੇ।
ਵਾਹ, ਚੀਜ਼ਾਂ ਤਾਂ ਬਣਾਉਂਦੇ ਬਣਾਉਂਦੇ ਆ।
ਹਾਂ, ਬਣਦਾ ਹੀ ਬਣ ਚਕੜ ਚਕੜ ਹੋ ਰਹੀ ਹੈ।
ਉਹ ਝਬਾੜ ਸੁੱਕੇ। ਹਾਂ, ਹੋਰ ਬਾਈ ਪੋ।
ਉਹ ਦੇਖੀ ਭਰਾਵਾ, ਕੋਈ ਆ ਨਾ ਜਾਵੇ ਹੋਰ ਹੋਰ ਨਾ ਉਹ ਪਰੇ ਲੱਭੇ।
ਆਪਣੇ ਨਾ ਕਾਂਡ ਹੋ ਜੇ।
ਕੰਧ 'ਚ ਮਾਰੀ।
ਬਾਬੇ ਦੇ ਅੱਗੇ, ਬਾਬੇ ਦੇ ਅੱਗੇ ਬਚਨ ਹੋ ਗਏ ਆ।
ਮੰਗਲ ਦਾ ਡੱਬਾ ਕੇ ਰੋਟੀ ਵਾਲਾ ਗਿਰ ਲੈਂਦੇ ਆ।
ਕੀ ਹੋਇਆ ਮੰਗਲ?
ਓਏ ਓਏ, ਆਟੋ ਵਾਲੇ ਦੇ ਅੰਦਰ ਬਾੜਤਾ ਨੇ ਚਿੱਕੜ।
ਕਾਲੀ ਵੀ ਤਿੰਨ ਹੀ ਆ ਸਾਲਿਆ।
ਇਹਦੇ ਵੀ ਭਰ।
ਇਹ ਖਿੱਚ ਕੇ ਜਰਾ।
ਨਾ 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 ਨਾ, ਮਜੇ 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 ਮਜੇ।
ਮਜੇ ਮਜੇ ਤੇ ਫਸਣੀ ਆ।
ਜਾਣਦੇ ਹੁਣ।
ਨਿਕਲ ਜਾਣੀ, ਨਿਕਲ ਜਾਣੀ।
ਨਹੀਂ ਸਾਲਾ, ਇਹ ਤਾਂ ਖੁੱਬ ਗਈ ਪਹਿਲਾਂ ਹੀ ਉਹ।
ਗਲਤ ਵਾੜੀ ਤੂੰ।
ਤੇਜ਼।
ਮਿੱਟੀ ਪਟਾਈ ਸੀ ਇੱਥੇ ਪਹਿਲਾਂ?
ਨਹੀਂ, ਮਿੱਟੀ ਪਵਾਈ ਆ।
ਪਵਾਈ ਆ ਮਿੱਟੀ, ਪਹਿਲੀ ਬਹਿ ਗਈ ਪਹਿਲੀ।
ਜਾਣ ਦੋ।
ਫੋਰ ਬਾਈ ਫੋਰ ਲਾਓ ਮਾਰੇ।
ਫੋਰ ਬਾਈ ਫੋਰ ਹੀ ਲਾਇਆ ਤੇ ਪਹਿਲੇ ਫਸ ਗਈ।
ਚੱਲੋ ਸੇਵ ਕਾ ਕੰਮ ਖਤਰੇ ਵਾਲਾ ਹੀ ਆ ਇੱਥੇ।
ਨਾ ਨਾ ਨਾ, ਜਾਣ ਦੇ।
ਰੇ ਰੇਸ।
ਲੋ ਯਾਰ।
ਏਸੀ ਉਸੀ ਬੰਦ ਕਰ, ਫੇਰ ਪਿਕਅਪ ਫੜਨੀ ਇਹਨੇ।
ਨਹੀਂ ਨਹੀਂ, ਗੱਲ ਨਹੀਂ, ਪਿੱਛੇ ਬਹਿਣਾ ਪੈਣਾ, ਪਿੱਛੇ ਬੈਠ, ਪਿਛਲੇ ਟਾਇਰਾਂ ਸਲਿੱਪ ਕਰਦੇ ਪਏ ਆ।
ਪਿੱਛੇ ਹੀ ਆ, ਹੋਰ ਕਿੱਥੇ?
ਲਾ।
ਨਹੀਂ।
ਚੱਲ ਸੇਵ ਕਰ ਲਿਆ, ਉਹ ਸੱਦ ਲੋ ਹੈਡਰਾ। ਚੱਲ ਚੱਲ, ਤੁਰ ਪਈ, ਤੁਰ ਪਈ, ਤੁਰ ਪਈ।
ਜਾਣ ਦੇ, ਜਾਣ ਦੇ, ਜਾਣ।
ਸਿੱਧੇ ਪੈਰ ਰੱਖ, ਪੈਰ ਨਾ ਕੱਟੀ ਗਏ ਪਾਸੇ ਨੂੰ।
ਹਵਾ ਵੀ ਘੱਟ ਵਾਸਤਾ ਜੀ।
ਹਵਾ ਬਹੁਤ ਘੱਟ ਆ।
ਫੁੱਲ ਪਾਵਰ। ਜਾਣ ਦੋ, ਜਾਣ ਦੋ, ਰਿੜਕੀ ਰਿੜਕੀ।
ਉਹ ਇੱਥੇ ਆਣ ਵੀਡੀਓ, ਇਹ ਵੀਡੀਓ।
ਉਹ ਵੀ ਛੱਡ ਦੇ, ਉਹਨੂੰ ਛੱਡ ਦੇ। ਉਹ ਵੀ ਛੱਡ ਦੇ ਓਏ।
ਚੱਲ ਚੱਲ।
ਇਹਦਾ ਬੜਾ ਸਭ ਤੂੰ ਪਿੱਛੇ ਜਾ, ਕੀ ਕਰਦਾ ਹੈ?
ਉਹ ਵੀ ਛੱਡ ਇਹਨੂੰ।
ਛੱਡ। ਉਹ ਦਰਿਆ ਆ ਕੁੜੀਆਂ ਦਾ ਦਰਿਆ।
ਓ ਮੇਰਾ ਕੱਛਾ ਛੱਡ ਦੇ।
ਚੱਲ ਆ ਜਾ। ਹੁਣ ਬਣ ਗਿਆ ਨਾ ਬਲੋਤ।
ਓਏ, ਕੰਡਾ ਕੁੰਡਾ ਨਾ ਲੱਗਦੇ ਕੰਡਾ।
ਉਹ ਕੀ ਹੋਇਆ ਓਏ ਹਰਗੁਣ, ਕੀ ਹੋਇਆ? ਛੱਡ ਦੇ, ਛੱਡ ਦੇ, ਛੱਡ ਦੇ।
ਆ ਜਾ, ਆ ਜਾ ਬਾਹਰ ਲੈਂਦਾ।
ਓਕੇ।
ਟਰੈਕਟਰ ਲੱਗਾ ਹੁਣ।
ਗੱਲ ਤੂੰ ਸਾਲਿਆ।
ਹਾਂ
ਚੁੱਪ ਮੀਆਂ ਕੀ ਕਰਦਾ?
ਮਾਂ ਚੋਤੀ ਗੱਡੀ ਦੀ ਇਹਨਾਂ ਨੇ।
ਚੁੱਪ ਮੀਆਂ ਕੀ ਕਰਦਾ ਗੱਲਾਂ?
ਆ ਨੀ ਜਾਂਦੇ ਉਹ। ਦੇਖ ਲਿਆ ਹਰ ਗੁਣ ਨੇ।
ਅਰਗ ਨੂੰ ਪਛਾਣ ਲਿਆ।
ਨਹੀਂ ਭੈਣ, ਹਰ ਗੁਣ ਕਹਿੰਦਾ ਆਏ, ਮੈਨੂੰ ਭੈਣ ਚੋਦ ਸੁੱਟਣਾ। ਗਲਤੀ ਕੀਤੀ ਹਰ ਗੁਣ ਨੂੰ, ਆਪ ਹੀ ਡਿੱਪਣਾ ਹੀ ਨਾਲ ਹੀ ਇਹਨੂੰ ਸੁੱਟਣਾ ਹੀ ਥੱਲੇ।
ਆਪਣੇ ਸਾਲਿਆ ਘਰੇ ਜਾਣਾ ਪੈਣਾ ਸੀ ਇਹਦੇ ਕੋਲ।
ਨਿਕਲੋ ਸੋਨੂ ਭਾਜੀ।
ਗੁੱਸਾ ਤਾਂ ਨਹੀਂ ਕਰ ਗਿਆ?
ਗੁੱਸਾ ਕਰ ਗਿਆ, ਗੁੱਸਾ ਕਰ ਗਿਆ ਤੇ ਕਰ ਗਿਆ, ਫਿਰ ਕੀ ਹੋ ਗਿਆ? ਅਸੀਂ ਡਰਦੇ ਆ। ਹਾਏ ਹਾਏ ਹਾਏ।
ਹਵਾ ਨਹੀਂ ਭਰਾਉਣੀ ਭਾਜੀ ਹੁਣ।
ਤੇ ਮੁੰਡੇ ਉਹ ਗੱਡੀ ਪੈਂਚਰ ਹੋ ਗਈ ਹੈ। ਪੈਂਚਰ ਚ ਕਿਲੋ ਗਿੱਲੀ ਕਰਤਾ ਗਾ ਮੈਂ।
ਇਹ ਆ ਸਿੱਧੂ ਮੂਸੇ ਵਾਲਾ ਝੋਟਾ ਝੋਟਾ।
ਇਹ ਬੱਚਾ
ਤੂੰ ਮੇਰਾ ਡੈਡੀ ਆ।
ਤੂੰ ਮੇਰੇ ਡੈਡੀ।
ਤੂੰ ਮੇਰਾ ਡੈਡੀ ਆ ਕਹਿੰਦਾ।
ਤੂੰ ਡੈਡੀ ਆ ਨਾ ਮੇਰਾ? ਮੈਂ ਤੁਝਕੋ ਬੋਲੂੰਗਾ ਡੈਡੀ ਜੀ।
ਬਸ।
ਬਸ ਇਹ ਬੋਲ ਗਿਆ।
ਚੈੱਕ ਕਰ ਲਈ ਬਸ, ਚੈੱਕ ਕਰ ਲਈ ਮੜ ਜੀ। ਹਵਾ ਨਿਕਲਦੀ ਕਿਤੇ ਦੇਖ ਲਈ।
ਉਹ ਬਾਲਟੀ ਮੈਂ ਕਾਕਾ ਕਿਆ ਪਾਣੀ ਵਾਲੀ ਕਿੱਥੇ ਆ?
ਇੱਕ ਮਿੰਟ।
ਤੇ ਤੂੰ ਕੁੜੀਆ ਪੈਰ ਮਿੱਟੀ ਨਾਲ ਲਬੇੜੀ ਫਿਰਦਾ, ਕੱਦੂ ਕਰਨ ਡਿਆ।
ਹੈਲਪਰ ਜੀ।
ਆਹੋ, ਕੱਦੂ ਜੋ ਆਇਆ ਉਹ।
ਬੱਲੇ ਤੇਰੇ ਮੁੰਡਿਆ, ਜੰਮਣਾ ਹੀ ਤੇਰਾ ਹੀ ਕਿ ਐਵੇਂ ਜੰਮ ਕੇ ਰੰਗ ਲਾ ਤੇ। ਭਾਈ ਕਰਿਆ ਮਾੜੀ ਜੀ ਗਾਂ ਨੂੰ। ਉਹ ਤਾਂ ਅੰਦਰ ਨੂੰ ਜਾ, ਅੰਦਰ
ਗਾਣੋ ਗਾਣੋ।
ਉਹ ਰੋਜਾ ਕਿੱਲ ਲੱਗਾ ਆ ਦੇ ਆ ਦੇ।
ਗਾਂ ਨੂੰ।
ਬਸ ਦੋ ਲੱਗੇ ਆ ਸੁਣ, ਇੱਕ ਆ ਲੱਗਾ, ਇੱਕ ਆ ਲੱਗਾ।
ਇੱਕ ਹਾਂ ਭੈਣ ਦੀ ਆ ਵੈ ਇਹ।
ਪਿੱਛੇ ਕਰ ਭਾਈ, ਮਾੜੀ ਜਿਹੀ ਪਿੱਛੇ ਕਰ।
ਹਲਕੀ ਜੀ, ਆਹੋ ਹਲਕੀ ਜੀ।
ਹਾਂ ਹਾਂ
ਵਾਹ ਦੇਖ,
ਹੋਰ ਕਰ ਮਾੜੀ ਜਿਹੀ।
ਹਲਕੀ ਜੀ ਹੋਰ ਜ਼ਿਆਦਾ ਕਰ ਗਿਆ।
ਨਾ ਨਾ ਨਾ।
ਦੋ ਦੋ ਆ ਇੱਧਰ ਵੀ।
ਭਾਜੀ ਪੈਂਚਰ ਤੁਸੀਂ ਹੀ ਲਾ ਲੈਣਾ ਸੀ, ਸਭ ਕੁਝ ਤੇ ਲੱਭ ਲਿਆ।
ਕਿਤੇ ਲੰਗਰ ਹੀ ਤਾਂ ਨਹੀਂ ਸੁੱਟਿਆ ਸੀਗਾ।
ਹੈ ਬਾਈ, ਪੈਂਚਰ ਤੁਸੀਂ ਹੀ ਲਾਣਾ, ਸਭ ਕੁਝ ਤੇ ਲੱਭ ਲਿਆ, ਪਿੱਛੇ ਕੀ ਰਹਿ ਗਿਆ?
ਮੈਂ ਲਾ ਲੈਣਾ ਹੀ ਉੱਥੇ ਦੁਕਾਨੇ ਹੀ, ਭੈਣ ਚ ਗਲਤੀ ਕੀਤੀ। ਪੰਪ ਨਾਲ ਹਵਾ ਭਰ ਲੈਣੀ, ਹੋਰ ਦਾ ਬੋਲਦਾ ਹੀ ਸੀ।
ਉਹ ਜਿੱਦਾਂ ਇੰਨਾ ਪੈਂਚਰ ਲੱਭਾ ਅਸੀਂ ਵੀ ਅਸੀਂ ਉਦਾਂ ਨਹੀਂ ਲੱਭਣਾ।
ਹਾਂ,
ਮੈਂ
ਅੱਖਾਂ ਤੇ ਖੋਲ ਅੰਕਲ।
ਮੈਂ ਦੇਖਣਾ ਹੈਗਾ ਹੀ ਪੈਂਚਰ।
ਅੱਖਾਂ ਨਹੀਂ ਇਹਦੀਆਂ ਖੋਲਦੀਆਂ ਆ ਟਾਈਮ ਨੂੰ। ਟਾਈਮ ਦੇ ਕਿਹੜਾ ਹੋਇਆ ਹੁਣ ਅੱਖਾਂ ਖੋਲਦੀਆਂ ਮੈਂ
ਉਹ ਸਾਡੀਆਂ ਅੱਖਾਂ ਖੋਲਦੀਆਂ ਨਹੀਂ ਓਏ।
ਦੋ ਵਜੇ ਚੀਮੇ ਨੇ ਭੈਣ ਪੰਜਾਹ ਥਾਂ ਦਾ ਪੈਂਚਰ ਕਰਤਾ।
ਇੰਨੇ ਕੰਡੇ ਆ ਗਏ ਲੱਗੇ ਨਾ ਅੱਜ। ਹੁਣ ਅਸੀਂ ਉੱਥੇ ਲੰਮੇ ਪਾ ਕੇ ਇਹਦਾ ਕੰਡਾ ਕੱਢਣਾ ਤੇ ਗਾਣਾ ਲਾ ਦੀ ਉੱਥੇ ਮਗਰ, ਕੰਡਾ ਕੱਢ ਤਾ ਕਿੱਦਾਂ ਸੀ
ਇਹ ਕੰਡਾ ਕੱਢਤਾ ਸਿਰੇ ਦਾ, ਜੱਗ ਫੈਨ ਹੋ ਗਿਆ।
ਐ
ਨਿਕਲ ਗਿਆ ਬਲੋਤ,
ਏ
ਮੋਟਾ
ਬਣ ਗਿਆ ਬਲੋਤ।
ਟਾ
ਇਹ ਝੋਟਾ ਹੀ ਇਹਨੂੰ ਸਾਲਿਆ ਮਾਮੇ ਦੀ ਪਈ, ਇਹ ਤੇ ਆਪਣੇ ਮਾਮੇ ਬਣ।
ਉਹ ਹਵਾ ਨਿਕਲ ਗਈ ਫਿਰ।
ਉਹ ਹਵਾ ਘੱਟ ਨਹੀਂ ਨਿਕਲਣੀ ਹੈ, ਪੈਂਚਰ ਨਹੀਂ ਲਾਉਂਦੇ ਆ।
ਜਾ ਫਿਰ ਕੋਲ ਜਾ ਕੇ ਲਵਾ ਲਿਆ ਨਾ।
ਲਵਾ ਗੋਲੂ ਪੈਂਚਰ।
ਆਹ ਹੁਣ ਮੈਂ ਬੈਠਾ ਦੇਖਿਓ ਨਿਕਲਦੀ, ਤੁਸੀਂ ਤਾਂ ਫਸਾਤੀ ਉਹਦਾ।
ਲੋ ਵੀ ਮੁੰਡਿਓ, ਉਹ ਦੇ ਡਿੱਗਣਾ ਜਾਈ।
ਕਰ ਲਓ ਟਰੈਕਟਰ ਸਟਾਰਟ ਪਿੱਛੇ ਕਰ।
ਉਹ ਇੱਥੇ ਜੀ ਸਹੀ ਆ, ਟਰੈਕਟਰ ਕਰੋ ਸਾਈਡ ਤੇ।
ਟਰੈਕਟਰ ਟਰੈਕਟਰ ਕਰ ਪਰੇ ਹੋ ਕੇ। ਏਦਾਂ ਹੀ ਅੰਦਰ ਨੂੰ ਇੱਧਰ ਨੂੰ ਲਾ ਦੇ ਪੱਠਿਆਂ ਨੂੰ, ਟਰੈਕਟਰ ਨੂੰ ਨਾ ਫੜ, ਪੱਠਿਆਂ ਨੂੰ ਲਾ ਦੇ। ਇੱਥੇ ਵਾੜੋ।
ਇੱਥੇ ਨੱਠੀ ਜਾਣੀ ਆ, ਇੱਥੇ ਨੱਠ ਜੂ।
ਹੈਂ
ਉਹ ਚੌਂਕੀ ਹੈ ਨਹੀਂ, ਟਿਕੜ ਜਿਹਾ ਨਹੀਂ ਇੰਨਾ।
ਹਲੋ ਅੰਕਲ, ਚਾਬੀ।
ਟਰੈਕਟਰ ਆਪਣੇ ਕੋਲ ਆ, ਮੰਗਣ ਨੂੰ ਸਾਲਾ ਕੋਈ ਟਰੈਕਟਰ ਨਹੀਂ ਦਿੰਦਾ ਸੀ ਪਿੰਡ ਮੰਗਿਆ।
ਹਾਂ, Music system.
ਚੱਲ ਵੇ ਉਹ ਬਲੋਕਰਾ ਚੱਕ ਸ਼ੀਸ਼ਾ ਤਾਰ ਚੱਲ ਚੱਲ ਖਿੱਚ ਦੇ ਗੱਡੀ ਯਾਰ। ਉਹ ਲੈ, ਉਹ ਰਹਿਣ ਦੇ, ਤੇਰਾ ਮੇਸਤਰੀ ਮਾੜਾ। ਉਹ ਰੁਕ ਜਾ,
ਅਰੇ ਗੱਲ ਸਲਿੱਪ ਕਰਕੇ ਦੇਣਾ ਲੱਗ ਜਾਏਗਾ ਪਰ
ਗਾਹ ਤੋਰ ਲਾ।
ਲਾਣੇ ਨਾ ਚੱਕ ਲੈ ਨਾ ਪਿੱਛੋਂ ਬਾਗੜ ਬਾਹਰ ਨੂੰ। ਹਾਂ, ਜਾਣ ਦੇ, ਟਾਕੀ ਕਰ ਬੰਦ ਦੇ, ਕਰ ਲੈ ਵੀ ਚਾਲੂ।
ਬੂਹਾ ਬੰਦ ਕਰ।
ਬਣਾ ਕੇ ਜਾ ਕੇ
ਓਏ ਵੀਡੀਓ ਬਣਾ ਪਹਿਲਾਂ।
ਬਣ ਰਹੀ ਆ।
ਵਿੱਚ ਮਾਮਾ ਬੰਦਾ।
ਓਏ, ਹੁਣ ਭਜਾ ਕੇ ਮਾੜੀ ਇਹਨੂੰ।
ਮੋਹਰਲਾ ਟਾਇਰ ਨਹੀਂ ਇੱਧਰ ਲਾ ਓਏ।
ਹੋ ਲੈ, ਲਾਉਂਦਾ ਹੀ ਹੌਲੀ ਹੌਲੀ ਕਰਕੇ ਜਿੱਦਾਂ ਬੱਚਿਆਂ ਵਾਂਗੂ ਆ।
ਹਾਂ,
ਖਿੱਚ ਕੇ ਆਉਂਦੇ, ਸਿੱਧੇ ਰੱਖ ਟਾਇਰ, ਟਾਇਰ ਸਿੱਧੇ ਰੱਖਿਆ ਕਰ। ਜਾਣ ਦੇ ਖਿੱਚ ਕੇ ਹੁਣ।
ਸਾਡੇ ਜਨਾ।
ਆਹ ਸ਼ੀਸ਼ੇ ਤਾਂ ਚੱਕ ਲਓ।
Bye bye, okay done.
Okay,
ਭਜਾ ਕੇ ਜਾਣ ਦੇ।
ਭਜਾ ਕੇ। ਉਹ ਇਧਰਲਾ ਟਾਇਰ ਨਹੀਂ ਕੰਮ ਕਰਦਾ।
ਉਹ ਯਾਰ ਭਜਾਉਂਦਾ ਹੀ ਨਹੀਂ ਇਹ ਹੈ ਕੰਮੀ ਨਹੀਂ ਗਏ।
ਉਹ ਇਧਰਲਾ ਟਾਇਰ ਨਹੀਂ ਕੰਮ ਕਰਦਾ, ਆਹ ਵਾਲਾ। ਹਾਂ,
ਉਹ ਗੱਲ ਇਹ ਪਤਾ ਕੀ ਹੈ, ਬਾੜਦਾ ਹੌਲੀ ਆ ਤੂੰ।
ਜਾਣ ਦਿਓ।
ਨਹੀਂ ਵੜਨੀ ਯਾਰ। ਉਹ ਵੀ ਬਹਿ ਇੱਧਰ, ਉਹ ਰੁਕ ਜਾ, ਬਹਿ ਲੈਂਦੇ। ਉਹ ਵੀ ਭੋਰੀ ਨਹੀਂ ਆਂਦਾ ਇਹ, ਉਹ ਵੀ ਪਾਤਾ ਗਏ।
ਇਹ ਕਟਾ ਆ, ਕਟਾ।
ਇਹ ਡਰਾਈਵਰ ਮਾੜਾ,
ਗੱਡੀ ਉੱਤਰ ਜਾ ਜਿਵੇਂ ਮੈਂ ਚਲਾਉਣਾ।
ਇਹ ਡਰਾਈਵਰ ਹੀ ਮਾੜਾ, ਪਹਿਲੇ ਹੌਲੀ ਕਰਕੇ ਵਾੜਦਾ।
ਇੱਧਰਲੇ ਪਾਸੇ ਚਾੜ ਇਹਨੂੰ ਕਿ
ਉਹ ਰੁਕ ਜਾ, ਬੰਦ ਕਰ ਲਾ ਤੂੰ ਬ్రో।
ਝਟਕੇ ਜੇ ਨਾ। ਜਾਣ ਦੋ, ਜਾਣ ਦੋ। ਇਹ ਟਰੱਕ ਭਾਜੀ ਇੱਥੇ। ਹਾਂ, ਹੁਣ ਝਟਕੇ ਨਾ। ਲੰਘ ਗਈ ਬਾਹ, ਲੰਘ ਗਈ ਆ।
ਬਾ ਨਾਂਗੀ ਨਾਂਗੀ
ਅਗਲੇ ਝਟਕੇ ਚੱਲ ਜਾਣੀ।
ਕਿਆ ਜਾਣਦੇ ਖਿੱਚ ਕੇ।
ਚੱਲ, ਚੱਲ ਗਏ, ਚੱਲ ਗਏ, ਜਾਣ ਦਿਓ ਝਟ।
ਇੱਕ ਵਾਰੀ ਫੇਰ ਲਿਆ ਪਿੱਛੇ ਨੂੰ।
ਇਹ ਟਾਇਰ ਪਵਾਉਣੇ ਪੈਣੇ ਇਹਨੂੰ ਦੂਜੇ।
ਦੂਸਰੇ ਟਾਇਰ ਦੇ ਉੱਤੇ
ਆ ਚਾਬੀ ਨਹੀਂ ਕੱਢ ਗਈ
ਕਿਹੜੀ?
ਟਰੈਕਟਰ ਦੀ।
ਕਰ ਦੂੰ।
ਇਦਾਂ ਦੇ ਟਾਇਰ ਪਾਉਣੇ ਪੈਣੇ ਇਹਨੂੰ, ਫੇਰ ਦੌੜਨਾ ਇਹ।
ਆਹ ਸਾਈਡ ਬਹਿ ਗਈ ਆ। ਚੱਲ ਕੋਈ ਸਾਈਡ ਬਹਿ ਗਈ, ਕੱਢੋ ਬਾਹਰ।
ਕਾਕੇ
ਕੋਈ ਨਹੀਂ, ਮੈਂ ਤਾਂ ਹੀ ਨਹੀਂ ਮਾਰਦਾ, ਮੈਨੂੰ ਪਤਾ।
ਉਹ ਚੱਲ ਆ ਟਰੈਕਟਰ ਲਿਆ ਕੇ ਤੂੰ ਪਾ।
ਇਹ ਟਾਇਰ ਮੋਹ ਪੋੜੇ ਪੈਣੇ, ਉਹ ਗੁੱਟੀਆਂ ਵਾਲੇ, ਗੁੱਟੀਆਂ ਵਾਲੇ।
ਗੁੱਲੇ ਗੁੱਟੀਆਂ ਵਾਲੇ ਟਾਇਰ ਪਾਉਣੇ ਪੈਣੇ ਇਹਨੂੰ,
ਹਾਂ,
ਕਾਕੇ ਥੱਲੇ ਉਤਰ ਕੇ ਯਾਰ।
ਹਨਾ?
ਕਾਕੇ ਓਏ
ਕਾਕੇ ਜਾ।
ਇਹ ਪਲੇਨ ਟਾਇਰ ਆ ਇਹ।
ਥੱਲੇ ਆ। ਐਨ ਉਤਰੀ ਕਾਕੇ, ਸੁੱਤਾ ਕਿੱਦਾਂ ਇੱਧਰ ਨੂੰ। ਬਾਬਾ ਤੂੰ ਇੱਧਰ ਦੀ ਉਤਰ ਜਾ।
ਉਹ ਮਸ਼ੀਨ ਹੀ ਲਿਆਉਣੀ, ਉਹਨੇ ਲਿਆਉਣੀ।
ਇਹਦੇ ਮਸ਼ੀਨ ਬੈਲਟ ਪਾ ਦਾਂਗੇ, ਬੈਲਟ ਪਾ ਕੇ ਪਿੱਛੇ ਨੂੰ
ਉਹ ਆਓ ਬਾਬਾ ਜੀ।
ਬਾਬੇ ਤੂੰ ਆ ਜਾ ਓਏ, ਇੱਥੋਂ ਦੀ ਆ ਜਾ ਲੀ ਥਾਣੀ।
ਖਿੱਚ ਤੂੰ। ਖਾਲੀ ਭਾਰ ਨਾਲ ਨਿਕਲਣੀ ਨਹੀਂ।
ਆ ਯਾਰ ਲਾਉ ਡਾਊਨ ਲਿਆ ਉਹਦੇ ਪਤਲੀ। ਰਹਿਣ ਦੇ। ਉਹ ਹਰਾਮ ਜਾਦਿਆ, ਰੋਜ਼ਾਂ ਚਿੱਕੜ 'ਚ ਕਿਉਂ ਭਰਨ ਦੇ ਆ?
ਉਹ ਬਸ ਸੇਵਕਾ।
ਕਹਿੰਦਾ ਜੀ ਅੰਕਲ ਜੀ ਮੇਰੀ ਨਿੱਕੀ ਗੱਡੀ ਉਹ ਬੰਦੇ ਨੇ ਕਹਿੰਦਾ। ਮੈਂ ਕਿਹਾ ਨਹੀਂ ਜੀ ਬਲੈਕ ਦੀ ਹੈ। ਕੀ ਕਹਿੰਦਾ ਲੱਦ ਗਈ। ਉਹ ਕਹਿੰਦੇ ਹੈ।
ਐਵੇਂ ਕਹਿੰਦਾ ਕਿੱਥੋਂ ਆਇਆ?
ਮੈਂ ਕਿਹਾ ਨਹੀਂ
ਮੈਂ ਕਰੇਨਾ ਵਾਲਿਆ Bhogpur ਤੋਂ। ਉਹੀ ਸੀਗਾ ਜਿਹਨੇ ਟਰਾਲੀ ਥੱਲੇ ਭੈਣ ਮੈਂ ਆ ਗਿਆ ਤੇ ਭੱਜ ਗਏ ਸੀ। ਉਹਦਾ ਕੇਸ ਸੀਗਾ।
ਉਹਨਾਂ ਦੇ ਗੇਟ ਟੁੱਟੀ ਆ। ਭੈਣ ਚੋਦ
ਮੈਂ ਕਿੱਥੋਂ ਆਇਆ? Bhogpur ਤੋਂ ਕਰੇਨਾ ਵਾਲੇ ਚੀਮੇ ਨੇ ਕਹਿੰਦਾ ਕਹਿੰਦਾ ਬਾਪੂ ਦੀ ਆ ਤਾਂ ਤੂੰ ਫੜੀ ਆ।
ਕੀ ਫਾਇਦਾ ਹੋਇਆ ਸਾਲੇ ਆਪ ਲਿਬੜੇ ਫਿਰਦੇ ਆ।
ਆਹੋ, ਇੱਧਰ ਵੀ ਇਦਾਂ ਹੀ ਆ ਦੇ। ਉਹ ਰੇਸ ਦਿਓ। ਉਹ ਇੱਧਰਲਾ ਟਾਇਰ ਜ਼ੋਰ ਹੀ ਨਹੀਂ ਮਾਰਦਾ। ਉਹ ਭਾਈ ਉਧਰਲਾ ਕੱਲਾ ਟਾਇਰ ਘੁੰਮਦਾ, ਇੱਧਰਲਾ ਨਹੀਂ ਘੁੰਮਦਾ।
ਕੀ ਕਰਾਉਣ ਵਾਲਾ ਕੰਮ ਆ? ਜਾ ਯਾਰ ਡਿਜ਼ਾਇਰ ਲਿਆ ਫਿਰ। ਲੈ ਇੱਥੋਂ ਪਿੱਛੇ ਭਜਾ ਕੇ ਹੁਣ। ਭਜਾ ਦੇ ਭਜਾ ਦੇ ਭਜਾ ਦੇ ਹੁਣ।
ਆਂਦੇ ਹੋ ਪੂਰੀ ਰੇਸ 'ਚ।
ਆਏ ਭਾਈ, ਉਧਰਲਾ ਟਾਇਰ ਘੁੰਮਦਾ, ਇੱਧਰਲਾ ਘੁੰਮਦਾ ਹੀ ਨਹੀਂ। ਆਹ ਦੇਖੋ, ਇੱਧਰ ਘੁੰਮਦਾ ਹੀ ਨਹੀਂ।
ਉਹ ਲਿਆਈਏ ਨਹੀਂ ਆਪਣੇ ਵਾਲੀ, ਦੇਖੀ ਵੜਦੀ।
ਲਿਆਓ ਲਿਆਓ ਲਿਆਓ।
ਅੱਜ ਅੱਜ ਬਣਾ ਜੋ ਬੇਇੱਜ਼ਤੀ ਨਹੀਂ ਕਰਾਉਣੀ ਆਪਾਂ।
ਉਹ ਬਾਬੇ ਤੇਰੇ ਸਾਫ, ਮੇਰੇ ਕੱਪੜੇ ਮਗਰਲੀ ਸਾਈਡ ਕਰ ਦੇ।
ਹਾਂ,
ਉਹ ਮਗਰ ਕਰ ਦੇ, ਮਗਰਲੀ ਸੀਟ ਤੇ। ਬਾਬਾ ਤੂੰ ਵੀ ਬਹਿ ਜਾ ਵਿੱਚ।
ਮਗਰਲੀ ਸੀਟ ਤੇ
ਦੋ ਗੰਦੇ ਹੋਣੇ ਕੱਪੜੇ ਨਵੇਂ ਆ ਦੇ। ਚੱਲ ਬੈਠ ਵਿੱਚ, ਚੱਲ
ਪਿੱਛੇ ਸੁੱਟ ਦੋ ਡਿੱਗੀ ਨੂੰ। ਚਲੋ ਅਸੀਂ ਵੀ ਬਹਿ ਗਏ, ਪਰੇ ਹੋ ਜਾ ਤੂੰ ਵੀ।
ਬਹਿ ਜਾ ਬਹਿ ਜਾ, ਮੋਹਰੇ ਬੈਠੋ ਮੋਹਰੇ।
ਪਿੱਛੇ ਮੋਰੇ ਅਗਨੂਰ ਬੈਠ ਗਿਆ।
ਚੱਲ ਕੋਈ ਨੀ, ਬਹਿ ਜਾ।
ਬਸ ਚੱਲ ਜਾਓ ਤਿੰਨ ਜਣੇ।
ਆਪਣੇ ਭੈਣ ਤੇ ਜਦੋਂ ਦਾ ਸੁਭਾਅ
ਲਓ ਭਾਈ, ਬਣਾਓ, ਮੈਂ ਤੁਸੀਂ ਬਣਾਓ, ਮੈਂ ਵੇਨਾ।
ਤੂੰ ਬਣਾ ਹੁਣ। ਨਾ ਮੈਂ ਨਹੀਂ ਬਣਾਉਣੀ, ਮੈਨੂੰ ਨਹੀਂ ਆਉਂਦੀ ਵੀਡੀਓ ਬਾਡੀਓ ਬਣਾਉਣੀ।
ਬਣਾਈ ਬਣਾਈ ਬਈ।
ਉਹ ਤੂੰ ਬਣਾ।
ਲੈ।
ਇਹ ਜਾਊਗੀ ਉੜਦੀ।
ਪਿੱਛੇ ਜਾਣਦੇ ਵੀ। ਗਰਾਰੀ ਅੜ ਗਈ ਆ। ਉਹ ਉਹ ਬਾਪਰ ਮੁੜ ਕੇ ਓਏ।
ਉਹ ਚੱਕ ਓਏ, ਉਹ ਤੇਰੀ ਭੈਣ ਨੂੰ। ਉਹ ਇੱਧਰ ਜਲੂਸ ਕੱਢਤਾ। ਉਹ ਇੱਧਰ ਮੇਰਾ ਮੂੰਹ ਦੇਖੋ ਕੀ ਬਣਾਇਆ।
ਉਹ ਤੁਰ ਪਈ ਭੈਣ ਜੋ ਵੇ ਉਹਦੇ।
ਓਏ ਉਹਦਾ ਮੂੰਹ ਤੇਰੇ ਭਰਤਾ ਭੈਣ ਨੂੰ ਲੱਗ। ਬਣਾ ਬਣਾ ਉਹ ਬਣਾ ਓਏ।
ਉਹ ਤੁਰ ਪਈ ਫੇ ਉਹਦੇ। ਉਹ ਫੇਰ ਤੁਰ ਪੈਂਦੀ ਭੈਣ ਜੋ। ਉਹ ਉਧਰ ਵੀ ਬਣਦੀ ਵੀਡੀਓ ਉਹ ਸਾਹਮਣੇ ਵੀ।
ਮੇਰੇ ਗਰਾਰੀ ਲਾ ਕੀ ਅੱਲਾ।
ਧੱਕਾ ਉਹ ਧੱਕਾ ਮਾਰ ਕੇ ਤੋੜ ਦੇ ਕਰੀ।
ਓਏ ਆ ਜਾ, ਧੱਕਾ ਮਾਰ ਕੇ ਤੋੜ ਦੇ ਗੱਡੀ।
ਉਹ ਇੱਧਰ ਮੂੰਹ ਚੋ ਟੀ-ਸ਼ਰਟ।
ਓਏ ਉਹਦਾ ਤਾਂ ਮੂੰਹ ਪਾਟਾ ਬਲੋਗਰ।
ਗੱਡੀ ਦੀ ਵਾੜ ਲਈ ਆ, ਉਹਦਾ ਕੱਢਣ ਲੱਗਾ ਬੰਪਰ ਤੋੜ ਦੇਣਾ ਹੁਣ।
ਨਹੀਂ ਨਹੀਂ, ਉਹਦੇ ਵੀ ਥੱਲੇ ਉਹ ਕਹਿ ਗਈ ਆ।
ਉਹ ਹੈਗੀ ਹੁੱਕ ਦਾ। ਉਹਦਾ ਵਾਪਰ ਖੋਲਤਾ ਉਹਦਾ ਬਸ।
ਉਹ ਆ ਬੰਦ ਕਰਨ ਲੱਗਾ, ਉੱਚ ਬਣਾਓ। ਆ ਤਾਂ ਗਈ ਆ।
ਗਾਂ ਨੂੰ ਲਾਉਣੇ ਬਾਬੇ, ਬਾਬਾ ਗਾਂ ਨੂੰ ਲਾਉਣੇ ਆ।
ਉਹ ਪਰ ਕੰਮ ਲੱਸੀ
ਕੰਮ ਕੰਮ ਖਤਰੇ ਆ ਰਹੀ ਆ।
ਬਾਬਾ ਗਾਂ ਨੂੰ ਲਾਉਣੀ ਤਾਂ ਕਾ ਜੋ।
ਤੇ ਤੂੰ ਹੁਣ ਲਪੇਟ ਦੇ ਸਾਨੂੰ ਵੀ। ਵੜ ਗਈ ਕਿਆ ਧੱਕਾ ਲਾ ਕੇ ਬੜੀ।
ਚਲੋ ਸਾਈਡ ਤੇ ਹੋ ਗਿਆ ਲਾ, ਇਹਨਾਂ ਸਾਈਡ ਤੇ ਹੋ ਲਾ, ਇੱਥੇ ਇੱਥੇ ਲਾ।
ਚਲੋ ਇੱਥੇ ਕੰਮ ਖਤਰੇ ਵਾਲਾ ਹੀ ਆ।
ਇੱਧਰ ਕਿ ਇੱਧਰ ਸਹੀ ਆ।
ਹਾਂ, ਇੱਧਰ ਸਹੀ ਆ।
ਹਾਂ, ਓਕੇ ਆ।
ਇੱਧਰ ਦੇਖੋ ਭਾਈ, ਮੂੰਹ ਦਿਖਾਈਓ।
ਕੰਮ ਖਤਰੇ ਵਾਲਾ ਹੀ ਆ।
ਲਓ ਵੀ ਮਿੱਤਰੋ, ਉਹ ਬੰਪਰ ਗਿਆ ਓਏ।
ਉਹ ਬੰਪਰ ਗਿਆ।
ਕੋਈ ਨਹੀਂ, ਕੋਈ ਨਹੀਂ, ਬੰਦ।
ਬੰਪਰ ਨਿਕਲ ਗਿਆ।
ਇਹ ਚੀਮੇ ਬਾਬੇ ਦੇ ਬਿਆਨ ਸੀਗੇ, ਪੰਪ ਬੰਪਰ ਜਾਣਾ।
ਉਹ ਕੋਈ ਨਹੀਂ, ਨਾਟ ਹੀ ਨਿਕਲੇਗਾ, ਕੁਛ ਨਹੀਂ ਹੋਇਆ। ਚਲੋ ਚਲੋ, ਜਾਣ ਦੇ।
ਫੇਰ ਜਾਣੀ ਅੱਗੇ ਨੂੰ।
ਮਾਰ ਧੱਕਾ ਮਾਰੋ।
ਅੱਗੇ ਨੂੰ ਨਹੀਂ, ਪਿੱਛੇ ਨੂੰ, ਪਿੱਛੇ ਨੂੰ,
ਚਲੋ ਫਲਾਸ ਫਲਾਟ ਕਰਤਾ।
ਤੇ ਗਾਂਹ ਨੂੰ ਫੇਰ
ਪਿੱਛੇ ਨੂੰ, ਪਿੱਛੇ ਨੂੰ,
ਇਹ ਨਾਲ ਜ਼ੋਰ ਦਾ ਲਾਉਂਦੇ ਫੇਰ ਹੀ।
ਉਹ ਪਿੱਛੇ ਨੂੰ ਚੜ ਜਾਣੀ, ਚੜ ਜਾਣੀ, ਜਾਣ ਦੇ।
ਯਾਰ ਜਾਣੀ ਉਹ ਭੈਣ ਨੂੰ ਹੀ ਆ।
ਉਹ ਬੰਪਰ ਇੱਥੋਂ ਫਸਣਾ ਹੀ ਆ।
ਉਹ ਨਹੀਂ, ਉਹ ਥੱਲੇ ਫਸਦਾ ਆ,
ਉਹ ਕੋਈ ਨਹੀਂ, ਜਾਣਦੇ ਯਾਰ।
ਜਾਣ ਦਿਓ।
ਉਹਨੇ ਗੱਭੇ ਫਸਦਾ ਆ। ਮਾਰੋ ਮਾਰੋ ਧੱਕਾ, ਚੱਲ।
ਆਗੁਣ ਕਹਿੰਦਾ, ਪਾਪਾ ਕਹਿੰਦਾ ਹੁਣੇ ਲੈ ਕੇ ਚੱਲ ਭੈਣ ਚੋ ਪਧਾਰੀ ਦੇ ਕਹਿੰਦਾ ਹੁਣੇ।
ਓਏ
ਓਹੋ।
ਹੋ ਹੋ,
ਹੈਗਾ ਪਾਣੀ ਸਾਡੇ ਜੋਗਾ ਵੀ, ਤੂੰ ਸਾਰਾ ਪਾਣੀ ਗੰਦਾ ਕਰਤਾ।
ਤੇ ਭੈਣ ਦੇ ਯਾਰ, ਤੂੰ ਕਿਤੇ ਬੱਕਰਾ ਨਾ ਹੋਣਾ।
ਆ ਜਾਓ ਬਈ
ਮੇਰਾ ਹਰਗੁਣ ਰੋਂਦਾ ਹੀ ਤਾਂ ਬਾੜੀ ਬੜੀ।
ਅੱਗੇ।
ਲਾਉਣੀ ਬੋਬੀ, ਸਾਰੇ ਇਕੱਠੇ ਕੀਤੇ ਆ ਓਏ। ਚਲੋ,
ਮੋਰੇ ਇਹਦੀਆਂ ਹੁੱਕਾਂ ਕਿੱਥੇ ਆ?
ਉਹਦੇ ਹੁੱਕ ਉਹ ਗੱਬੇ ਆ ਉਹਦੇ।
ਉਹ ਤਾਂ ਮੈਨੂੰ ਵੀ ਦੀਦੀ ਆ।
ਇਹ ਲਾ ਓਏ
ਇਹਦੇ ਮੋਰੇ ਬਣੀ
ਇਹਦੀ ਇੱਥੇ ਆ, ਆ ਰਹੀ ਭਾਜੀ ਹੁੱਕ।
ਉਹਦੇ ਹੈਗੀ ਹੈਗੀ ਆ।
ਓ ਚੀਮੇ
ਬੋਵੀ ਆ ਤੇ ਕਿਹੜੀ ਲਾਈ ਉਹਨੇ ਤੇਰੇ ਨੇ।
ਸੰਗਲ, ਉਹ ਕੰਨਾਂ 'ਚ ਵੀ ਆਓ ਗਾਰਾ।
ਆਹੋ,
ਬਾਬਾ ਜੀ ਨੂੰ ਲਿਆ ਗੱਡੀ ਅੱਗੇ।
ਆਏ ਤਾਂ ਆਪ ਕਹਿੰਦੇ ਹੀ ਕੱਦੂ ਘੋਲਣਾ।
ਓਏ ਲਾਗੇ ਜਾ ਕੇ ਦੇਖੋ ਭੈਣ ਚੋਦੋ, ਮੋਟਰ ਕਿਹੜੀ ਚੱਲਦੀ ਨਹਾਈਏ।
ਵਾਕਈ ਕੰਮ ਇਦਾਂ ਹੀ ਆ।
ਮੈਂ ਤਾਂ ਸ਼ਾਲੂ ਕੇ ਘਰੇ ਚੱਲ ਜਾਣਾ ਹੁਣ, ਭੈਣ ਮਰਾਵੇ ਗੱਲ ਕੇ ਕੰਮ।
ਉਹ ਚਪਲਾ ਵੀ ਲੈ ਗਿਆ ਨਾਲ ਹੀ।
ਉਹ ਭੈਣ ਚੋਦਾ ਨਵੀਆਂ ਲਈਆਂ ਜੇ।
ਹੁਣ ਪਾ ਦੇ ਲਿਪੜਿਆ ਤੂੰ।
ਮੈਂ ਕਿੱਥੇ ਲਿਬੜਿਆ? ਮੈਂ ਤਾਂ ਸਾਫ ਹੀ ਆ।
ਮੈਂ ਵੀ ਸਾਫੀ ਆ।
ਤੂੰ ਲਿਬੜਿਆ।
ਉਹ ਧੱਕਾ ਲਾ ਕੇ ਚਾੜ ਦਿੰਨੇ ਆ ਬਾਬਾ ਯਾਰ।
ਧੱਕਾ ਲਾ ਕੇ ਚੜ ਜਾਣੀ ਆ।
ਲਾਉਨੇ ਸਾਰੇ ਜਣੇ ਚਲਾ।
ਚਾਰ ਜਣੇ ਹੈਗੇ ਆ ਆਪਾਂ ਭਾਜੀ, ਚਲੋ ਆ ਜਾਓ। ਆਹੋ ਹੋਈ।
ਉਹ ਸ਼ੀਸ਼ੇ ਮਾੜੇ ਮਾੜੇ ਡਾਊਨ ਕਰੋ ਯਾਰ।
ਉਹ ਯਾਰ ਛਿੱਟੇ ਪੈਂਦੇ ਆ।
ਓਏ
ਥਾਰ ਪਿੱਛੇ ਲੈ ਜਾਈਏ, ਸਾਡੇ ਜੇ ਨਾ ਆ ਜੇ। ਇਹ ਨਾ ਅੰਕਲ ਡਰਾਈਵਰ ਸਿਰੇ ਦਾ ਨਾ ਅੰਕਲ ਸਾਡਾ, ਤੇ ਅੰਕਲ ਗੱਲ ਦਿਲ ਤੇ ਲਾ ਗਿਆ ਨਾ। ਹੁਣ ਮੈਨੂੰ ਇਹਨਾਂ ਨੇ ਦਿਲ ਤੇ ਲੱਗੀ ਗੱਲ ਤੇ ਅਗਲਾ ਬੰਪਰ ਤੋੜਿਆ, ਹੁਣ ਵੀ ਲੱਗਦਾ ਪਿਛਲਾ ਵੀ ਤੋੜਨ ਲੱਗੇ ਆ। ਇਹ ਉਹ ਲੱਗੇ ਕੰਮ ਕਰਨ, ਉਹ ਤਾਰ ਇਹ ਲੱਗੇ ਕੰਮ ਕਰਨ ਜੀ ਉਹੀ। ਇਹ ਹੁਣ ਹੋਊ ਕੰਮ ਅਸਲੀ, ਹੁਣ ਅਸਲੀ ਗੇਮ ਬਣਨੀ ਆ। ਐ ਹੁਣ ਗੱਲ ਬਣੀ ਆ ਕਹਿੰਦੇ, ਥਾਰ ਨੇ ਗੱਲ ਨਹੀਂ ਬਣਾਈ ਸੀ।
ਬਾਬਾ ਇੱਧਰ ਨੂੰ ਆ ਕੇ ਤੂੰ। ਓਏ।
ਬਸ।
ਪਾ ਪਾ ਭਾਈ ਜੱਫੀ ਪਾ।
ਆਪਾਂ ਹੁਣ ਲਵਾਤੀਆਂ ਧੋਣ ਲਈ। ਅੰਕਲ ਕਿਦਾਂ ਨਜ਼ਾਰਾ ਆਇਆ?
ਮੈਂ ਕਿਹਾ ਪੂਰਾ।
ਐ ਪੂਰਾ ਨਜ਼ਾਰਾ ਆਇਆ ਨਾ। ਗੱਡੀ ਭੈਣ ਚੋ ਲੈ ਗਈ ਡਿਜ਼ਾਇਰ ਅੱਗੇ ਤੱਕ ਚਲ ਗਈ, ਥਾਰ ਭਾਵੇਂ ਦਿਲ ਤੋੜ ਗਈ ਅੱਜ। ਇਹ ਪਤਾ ਕੀ ਆਟੋਮੈਟਿਕ ਹੈ ਨਾ, ਤਾਂ ਕਰਕੇ ਇਹ ਰੇਸ ਛੱਡ ਦਿੰਦੀ ਆ ਜਿਹੜੀ ਉਹ।
ਹੂੰ ਭਾਈ ਗੇੜਾ ਬਹੁਤ ਨਾਲੇ ਤੀਏ ਗੇਅਰ ਚ ਸੀਗੀ।
ਹਾਂ,
ਹਾਂ।
ਇਹ ਰੇਸ ਛੱਡ ਦਿੰਦੀ ਸੀ ਜਦੋਂ ਚਿੱਕੜ 'ਚ ਫਸਦੀ ਸੀ ਆਪ ਹੀ। ਜਿਹੜੀ ਮੈਨੂਅਲ ਗੱਡੀ ਹੈ, ਮੈਨੂਅਲ ਗੱਡੀ ਰੇਸ ਨਹੀਂ ਛੱਡਦੀ। ਬਲੌਗ ਬਣ ਗਿਆ, ਬਲੌਗ ਖੋਲ ਗੱਡੀ ਦਾ। ਬਲੌਗ ਬਣ ਗਏ ਆ। ਹਰਗੁਣ ਕਹਿੰਦਾ ਬਲੌਗ ਬਣਾਉਣਾ ਤੇ ਗੱਡੀ ਗੰਦੀ ਵੀ ਹੋ ਗਈ, ਹੁਣ ਧੋਣ ਵੀ ਲੱਗ ਪਏ ਆ। ਤੇ ਹੁਣ ਹਰਗੁਣ ਕਿੱਦਾਂ ਮਜ਼ਾ ਆਇਆ ਫਿਰ? ਨਹੀਂ ਆਇਆ? ਆਇਆ ਏ, ਠੀਕ ਆ।
ਹਾਂਜੀ। ਰੋੜਾਂ ਦੇ ਘੁੰਮਦੇ ਆ ਕੱਦੂਆਂ ਵਿੱਚੋਂ ਆ ਕੇ। ਪਵਾ ਲਿਆ ਬੰਪਰ।
ਹੋਰ ਆ ਲੈ ਲਾ, ਸਾਰੀ ਸੈੱਟ ਕਰਾਤੀ ਗੱਡੀ।
ਉਹ ਲੈ ਬਈ, ਲੈ ਬਈ,
ਨਹੀਂ ਭਾਜੀ।
ਉਹ ਤੇ ਧੋਲਾ ਟੂਟੀ ਤੇ ਓਏ, ਉਹ ਟੂਟੀ ਤੇ ਧੋਲਾ ਉਧਰ।
ਉਹ ਤੇਰੀ ਫੜੋ।
ਲਓ ਜੀ, ਅੱਜ ਜੋ ਗਧੇ ਘੋੜੇ ਇੱਕ ਬਰਾਬਰ ਹੀ ਦੜਾਏ ਅੱਜ। ਹਾਂਜੀ, ਕਿੱਦਾਂ ਲੱਗਾ ਜੀ ਤੁਹਾਨੂੰ ਸਾਡਾ ਬਲੌਗ? ਇਹ ਕਮੈਂਟ 'ਚ ਜਰੂਰ ਦੱਸਿਆ ਕਰੋ। ਥਾਰ ਰੋਕਸ ਜਿਹੜੀ ਆਪਾਂ ਵਾੜੀ ਸੀ ਨਾ ਕੱਦੂ ਦੇ ਵਿੱਚ, ਕਹਿੰਦੇ ਪੂਰੀ ਧੰਨ ਧੰਨ ਕਰਾਤੀ ਮੁੰਡਿਆਂ ਨੇ। ਤੇ ਹਰਗੁਣ ਕਿੱਦਾਂ ਫਿਰ ਨਜ਼ਾਰਾ ਆਇਆ ਪੂਰਾ? ਧੱਕ ਪੈਂਦੀ ਸੀ ਨਾ ਪੂਰੀ। ਤੇ ਕਮੈਂਟ ਹੀ ਕਰਿਆ ਕਰੋ, ਲਾਈਕ ਕਰਿਆ ਕਰੋ, ਸਬਸਕ੍ਰਾਈਬ ਵੀ ਕਰ ਲਿਆ ਕਰੋ ਸਾਡੇ ਚੈਨਲ ਨੂੰ। ਕੋਸ਼ਿਸ਼ ਹੁੰਦੀ ਵਧੀਆ ਵਧੀਆ ਚੀਜ਼ਾਂ ਲੈ ਕੇ ਜੀ। ਥੋੜ੍ਹੇ ਜਿਹੇ ਕੈਮਰਾਮੈਨ ਨੇ ਛੋਟੀ ਛੋਟੀਆਂ ਗਲਤੀਆਂ ਕੀਤੀਆਂ, ਉਹ ਦੱਸਿਓ ਗਲਤੀ ਕਿੱਥੇ ਹੋਈ ਆ। ਜ਼ੂਮ ਥੋੜਾ ਜ਼ਿਆਦਾ ਮਾਰਤਾ, ਇਦਾਂ ਦੀ ਗੱਲਾਂ ਬਾਤਾਂ ਹੋਈਆਂ। ਮੈਂ ਗੱਡੀ 'ਚ ਬੈਠਾ ਰਿਹਾ ਸੀ ਨਾ, ਤਾਂ ਕਰਕੇ ਕੈਮਰੇ ਜਿਹੜੇ ਦੋ ਬੰਦਿਆਂ ਕੋਲ ਸੀਗੇ ਉਹਨਾਂ ਨੇ ਛੋਟੀ ਛੋਟੀਆਂ ਦੋ ਤਿੰਨ ਗਲਤੀਆਂ ਕੀਤੀਆਂ। ਉਹ ਤੁਸੀਂ ਦੱਸਣਾ ਕਮੈਂਟਾਂ ਵਿੱਚ ਗਲਤੀ ਕਿੱਥੇ ਹੋਈ ਆ। ਤੇ ਜਲਦੀ ਕੋਸ਼ਿਸ਼ ਕਰਾਂਗੇ, ਜਲਦੀ ਮਿਲਦੇ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਧੰਨਵਾਦ।